ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸ਼ਾਮੂ ਜੀ ਜਿਹੜੇ ਦਸਵੇਂ ਪਾਤਸ਼ਾਹ ਦੇ ਸੇਵਕ ਸਨ, ਉਹ ਇੱਕ ਧਰਮਸ਼ਾਲਾ ਦੇ ਵਿੱਚ ਰਹਿੰਦੇ ਸਨ ਤੇ ਨਗਰ ਵਾਲੇ ਤਕਰੀਬਨ ਹੀ ਉਹਨਾਂ ਕੋਲੇ ਜਿਹੜੇ ਜਾਂਦੇ ਸਨ। ਉੱਥੋਂ ਇੱਕ ਸਿੱਖ ਪਰਿਵਾਰ ਵੀ ਜਿਹੜਾ ਸੀ ਉਹ ਧਰਮਸ਼ਾਲਾ ਦੇ ਵਿੱਚ ਜਾਂਦਾ ਸੀ। ਉਹਨਾਂ ਦਾ ਬੇਟਾ ਜਿਹੜਾ ਸੀ ਉਹ ਢਿੱਲਾ ਹੋ ਗਿਆ, ਬਿਮਾਰ ਹੋ ਗਿਆ। ਉਹ ਭਾਈ ਸ਼ਾਮੂ ਜੀ ਕੋਲ ਜਾ ਕੇ ਉਹਨਾਂ ਨੇ ਬੇਨਤੀ ਕੀਤੀ। ਭਾਈ ਸ਼ਾਮੂ ਜੀ ਨੇ ਅਰਦਾਸ ਬੇਨਤੀ ਕੀਤੀ, ਬੱਚਾ ਠੀਕ ਹੋ ਗਿਆ। ਕੁਝ ਕੁ ਸਮੇਂ ਬਾਅਦ ਜਿਹੜਾ ਸੀ, ਕੁਝ ਕੁ ਦਿਨਾਂ ਬਾਅਦ ਬੱਚਾ ਜਿਹੜਾ ਸੀ ਫਿਰ ਢਿੱਲਾ ਹੋ ਗਿਆ। ਉਹ ਫਿਰ ਭਾਈ ਸ਼ਾਮੂ ਜੀ ਕੋਲੇ ਗਏ। ਭਾਈ ਸ਼ਾਮੂ ਜੀ ਨੇ ਅਰਦਾਸ ਬੇਨਤੀ ਕੀਤੀ, ਉਹ ਠੀਕ ਹੋ ਗਿਆ। ਬੱਚਾ ਜਦੋਂ ਦੁਬਾਰਾ ਫਿਰ ਢਿੱਲਾ ਹੋ ਗਿਆ ਨਾ ਤੀਸਰੀ ਵਾਰੀ, ਉਹ ਸਿੱਖ ਪਰਿਵਾਰ ਫਿਰ ਜਿਹੜਾ ਸੀ ਭਾਈ ਸ਼ਾਮੂ ਜੀ ਕੋਲ ਗਿਆ। ਕਹਿਣ ਲੱਗੇ ਕਿ ਤੁਸੀਂ ਪਹਿਲਾਂ ਵੀ ਅਰਦਾਸ ਬੇਨਤੀ ਕੀਤੀ ਸੀ, ਬੱਚਾ ਠੀਕ ਹੋ ਗਿਆ ਸੀ, ਹੁਣ ਬੱਚਾ ਜਿਹੜਾ ਕਹਿੰਦੇ ਫਿਰ ਬਿਮਾਰ ਹੋ ਗਿਆ, ਤੁਸੀਂ ਅਰਦਾਸ ਬੇਨਤੀ ਕਰੋ। ਭਾਈ ਸ਼ਾਮੂ ਜੀ ਕਹਿਣ ਲੱਗੇ ਕਿ ਹੁਣ ਅਰਦਾਸ ਬੇਨਤੀ ਜਿਹੜੀ ਉਹ ਮੈਂ ਨਹੀਂ ਕਰ ਸਕਦਾ, ਕਿਉਂਕਿ ਬੱਚੇ ਦੀ ਜਿਹੜੀ ਆਯੂ ਹੈ ਤਕਰੀਬਨ 9 ਸਾਲ ਹੈ ਤੇ 9 ਸਾਲ ਜਦੋਂ ਹੋ ਗਿਆ ਇਹਨੇ ਸੰਸਾਰ ਨੂੰ ਛੱਡ ਜਾਣਾ ਹੈ। ਹੁਣ ਪਰਿਵਾਰ ਜਿਹੜਾ ਸੀ ਉਦਾਸ ਹੋ ਗਿਆ। ਭਾਈ ਸ਼ਾਮੂ ਜੀ ਨੇ ਕਹਿ ਦਿੱਤਾ ਕਿ ਹੁਣ ਅਰਦਾਸ ਬੇਨਤੀ ਨਹੀਂ ਹੋਵੇਗੀ। ਇਹ ਪਰਿਵਾਰ ਜਿਹੜਾ ਸੀ ਵਾਪਸ ਆਪਣੇ ਘਰੇ ਆ ਗਿਆ। ਇਸ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦੀਆਂ ਆਵਾਜ਼ਾਂ, ਬਾਣੀ ਪੜ੍ਹਨ ਦੀਆਂ ਆਵਾਜ਼ਾਂ, ਸੁਖਮਨੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਸਨ। ਪਰ ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਬੱਚੇ ਨੇ ਸਾਨੂੰ ਹੁਣ ਛੱਡ ਜਾਣਾ ਹੈ, ਬਾਣੀ ਦੀ ਜਗ੍ਹਾ ਤੇ ਅੰਮ੍ਰਿਤ ਵੇਲੇ ਇਸ ਘਰ ਦੇ ਵਿੱਚੋਂ ਉਦਾਸੀ ਦੀਆਂ ਆਵਾਜ਼ਾਂ ਆਉਂਦੀਆਂ, ਰੋਣ ਦੀਆਂ ਆਵਾਜ਼ਾਂ ਆਉਂਦੀਆਂ ਹਨ। ਆਸ-ਪਾਸ ਦੇ ਜਿਹੜੇ ਲੋਕ ਨੇ ਉਹਨਾਂ ਬੜੇ ਹੈਰਾਨ ਹੋਏ ਕਿ ਇਸ ਘਰ ਦੇ ਵਿੱਚੋਂ ਤਾਂ ਅੰਮ੍ਰਿਤ ਵੇਲੇ ਗੁਰਬਾਣੀ ਦੀਆਂ ਗੂੰਜਾਂ ਆਉਂਦੀਆਂ ਸਨ ਤੇ ਕੀ ਹੋ ਗਿਆ ਇਸ ਘਰ ਦੇ ਵਿੱਚ, ਕਹਿੰਦੇ ਹੁਣ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਹਨ। ਉਹ ਜਦੋਂ ਇਕੱਠੇ ਹੋ ਕੇ ਗਏ ਤਾਂ ਉਹਨਾਂ ਪੁੱਛਿਆ, ਦੱਸਿਆ ਕਿ ਸਾਡਾ ਬੇਟਾ ਜਿਹੜਾ ਹੈ, ਕਹਿੰਦੇ ਇਹਦੀ ਆਯੂ ਜਿਹੜੀ ਹੈ 9 ਸਾਲ ਦੀ ਹੈ। ਕਹਿੰਦੇ 9 ਸਾਲ ਤੋਂ ਜਦੋਂ ਪੂਰ ਹੋ ਗਿਆ ਤੇ ਇਹਨੇ ਸੰਸਾਰ ਨੂੰ ਛੱਡ ਜਾਣਾ ਹੈ। ਨਗਰ ਨਿਵਾਸੀ ਸਾਰੇ ਕਹਿਣ ਲੱਗੇ ਕਿ ਚਲੋ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਆਪਾਂ ਭਾਈ ਸ਼ਾਮੂ ਜੀ ਨੂੰ ਕਹਿੰਦੇ ਕਿ ਅਰਦਾਸ ਬੇਨਤੀ ਕਰਨ। ਨਗਰ ਨਿਵਾਸੀ ਜਿਹੜੇ ਸੀ ਤਿਆਰ ਹੋਏ। ਇਹਨਾਂ ਨੇ ਕਿਹਾ ਕਿ ਭਾਈ ਸ਼ਾਮੂ ਜੀ ਨੇ ਸਾਨੂੰ ਇਸ ਤਰ੍ਹਾਂ ਜਵਾਬ ਦਿੱਤਾ ਹੈ। ਨਗਰ ਨਿਵਾਸੀ ਕਹਿਣ ਲੱਗੇ ਕਿ ਪਹਿਲਾਂ ਤੁਸੀਂ ਇਕੱਲੇ ਗਏ ਸੀ, ਹੁਣ ਆਪਾਂ ਸੰਗਤੀ ਰੂਪ 'ਚ ਜਾਣਾ ਹੈ ਤੇ ਜਾ ਕੇ ਭਾਈ ਸ਼ਾਮੂ ਜੀ ਨੂੰ ਬੇਨਤੀ ਕਰਦੇ ਹਾਂ। ਇਹ ਸਾਰੇ ਨਗਰ ਨਿਵਾਸੀ ਜਿਹੜੇ ਇੱਕ ਸੰਗਤੀ ਰੂਪ 'ਚ ਪਹੁੰਚੇ, ਭਾਈ ਸ਼ਾਮੂ ਜੀ ਨੂੰ ਜਾ ਕੇ ਮਿਲੇ। ਜਦੋਂ ਕਿਹਾ, ਨਗਰ ਨਿਵਾਸੀਆਂ ਨੇ ਸਾਰੇ ਰਲ ਕੇ ਬੇਨਤੀ ਕੀਤੀ। ਭਾਈ ਸ਼ਾਮੂ ਜੀ ਕਹਿਣ ਲੱਗੇ ਹੁਣ ਅਰਦਾਸ ਬੇਨਤੀ ਇਹਨਾਂ ਦੀ ਨਹੀਂ ਹੋ ਸਕਦੀ ਹੈ, ਕਿਉਂਕਿ ਇਹਦੀ ਅੱਜ ਹੀ ਉਮਰ ਜਿਹੜੀ 9 ਸਾਲ ਦੀ ਹੈ ਤੇ 9 ਸਾਲ ਦਾ ਹੋ ਕੇ ਇਹਨੇ ਸੰਸਾਰ ਨੂੰ ਛੱਡ ਜਾਣਾ ਹੈ, ਸੰਸਾਰ 'ਚੋਂ ਕੂਚ ਕਰ ਜਾਣਾ ਹੈ। ਜਦੋਂ ਸਾਰੇ ਨਗਰ ਨਿਵਾਸੀਆਂ ਨੇ ਫਿਰ ਬੇਨਤੀ ਕੀਤੀ ਤੇ ਕਹਿਣ ਲੱਗੇ ਭਾਈ ਸ਼ਾਮੂ ਜੀ ਨੂੰ, ਕਹਿੰਦੇ ਕੋਈ ਰਸਤਾ ਤਾਂ ਹੋਊਗਾ, ਕੋਈ ਰਾਹ ਹੋਊਗਾ, ਸਾਨੂੰ ਦੱਸ ਦਿਓ।
ਭਾਈ ਸ਼ਾਮੂ ਜੀ ਕਹਿਣ ਲੱਗੇ, ਕਹਿੰਦੇ ਹੁਣ ਤਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਹਨ, ਤੁਸੀਂ ਉਹਨਾਂ ਦੇ ਕੋਲੇ ਜਾਓ ਅਤੇ ਉੱਥੇ ਜਾ ਕੇ ਅਰਦਾਸ ਬੇਨਤੀ ਕਰੋ। ਅਤੇ ਨਾਲ ਹੀ ਭਾਈ ਸ਼ਾਮੂ ਜੀ ਨੇ ਜਿਹੜੀ ਸੀ ਅਰਦਾਸ ਬੇਨਤੀ ਕਿਵੇਂ ਕਰਨੀ ਆ, ਸਾਰਾ ਢੰਗ ਤਰੀਕਾ ਵੀ ਦੱਸ ਦਿੱਤਾ। ਕਹਿਣ ਲੱਗੇ ਕਿ ਮੇਰਾ ਜਾ ਕੇ ਨਾਂ ਨਹੀਂ ਲੈਣਾ ਹੈ, ਵੀ ਸਤਿਗੁਰੂ ਦੇ ਕੋਲ ਜਾਣਾ ਹੈ ਅਤੇ ਜੋ ਵੀ ਸਤਿਗੁਰੂ ਜੀ ਬਚਨ ਕਰ ਦੇਣ ਉਸ ਬਚਨ ਨੂੰ ਮੋੜਨਾ ਨਹੀਂ ਹੈ। ਪਤਾ ਨਹੀਂ ਕਿਹੜੇ ਬਚਨ ਦੇ ਵਿੱਚ ਤੁਹਾਡਾ ਭਲਾ ਹੋ ਜਾਣਾ ਹੈ। ਜੋ ਵੀ ਸਤਿਗੁਰੂ ਜੀ ਬਚਨ ਕਰਨ ਉਸ ਬਚਨ ਨੂੰ ਸੱਚ ਕਰਕੇ ਮੰਨਣਾ ਹੈ। ਇਹ ਨਗਰ ਨਿਵਾਸੀ ਪਰਿਵਾਰ ਜਿਹੜਾ ਸੀ ਆਪਣੇ ਘਰਾਂ 'ਚ ਪਹੁੰਚਿਆ, ਤਿਆਰੀ ਕੀਤੀ ਅਤੇ ਚੱਲ ਪਏ। ਸਭ ਤੋਂ ਪਹਿਲਾਂ ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਸਥਾਨ ਜਿਹੜਾ ਸ੍ਰੀ ਨਨਕਾਣਾ ਸਾਹਿਬ, ਇੱਥੇ ਪਹੁੰਚ ਕੇ ਅਰਦਾਸ ਬੇਨਤੀ ਕੀਤੀ। ਫਿਰ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਅਤੇ ਫਿਰ ਇਹ ਅਨੰਦਪੁਰ ਸਾਹਿਬ ਜਿਹੜੇ ਨੇ ਪਹੁੰਚ ਗਏ ਹਨ। ਦੀਵਾਨ ਸਜੇ ਹੋਏ ਨੇ, ਨਗਰ ਨਿਵਾਸੀ ਸੰਗਤੀ ਰੂਪ ਵਿੱਚ ਸਿੱਖ ਪਰਿਵਾਰ ਦੇ ਨਾਲ ਜਾ ਕੇ ਬੈਠ ਗਏ। ਜਦੋਂ ਦੀਵਾਨਾਂ ਦੀ ਸਮਾਪਤੀ ਹੋਈ ਅਤੇ ਜਾ ਕੇ ਸਿੱਖ ਨੇ ਪੁੱਛਿਆ ਕਿ ਇਸ ਤਰ੍ਹਾਂ ਸੰਗਤ ਜਿਹੜੀ ਉਹ ਇਕੱਠੀ ਹੋ ਕੇ ਆਈ ਹੈ ਕਿ ਸਤਿਗੁਰੂ ਜੀ ਇਹ ਸੰਗਤ ਦਾ ਠਹਿਰਾਓ ਕਿੱਥੇ ਕਰਨਾ ਹੈ, ਉਹਨੂੰ ਕਿੱਥੇ ਜਗ੍ਹਾ ਦੇਣੀ ਰੁਕਣ ਵਾਸਤੇ। ਸਤਿਗੁਰੂ ਜੀ ਕਹਿਣ ਲੱਗੇ ਕਿ ਘੋੜੇ ਦੇ ਤਬੇਲਿਆਂ 'ਚ ਇਹਨਾਂ ਨੂੰ ਜਗ੍ਹਾ ਦੇ ਦਿਓ। ਸਿੱਖ ਨੇ ਆਣ ਕੇ ਕਹਿ ਦਿੱਤਾ, ਕਿਉਂਕਿ ਇੱਧਰੋਂ ਭਾਈ ਸ਼ਾਮੂ ਜੀ ਨੇ ਦੱਸਿਆ ਸੀ ਨਾ ਕਿ ਜੋ ਵੀ ਸਤਿਗੁਰੂ ਜੀ ਬਚਨ ਕਰਨ ਉਸ ਬਚਨ ਨੂੰ ਮੋੜਨਾ ਨਹੀਂ ਹੈ। ਇਹ ਜਿਹੜੇ ਸੀ ਜਾ ਕੇ ਘੋੜਿਆਂ ਦੇ ਤਬੇਲੇ 'ਚ ਜਿਹੜਾ ਸੀ ਰਹਿਣ ਲੱਗੇ। ਹੌਲੀ ਹੌਲੀ ਜਿਹੜਾ ਬੱਚਾ ਸੀ ਉਹ ਉੱਥੇ ਜਿਹੜਾ ਘੋੜਿਆਂ ਦੀ ਸੇਵਾ ਕਰਦਾ ਸੀ, ਉਹਨੂੰ ਦੇਖ ਕੇ ਘੋੜਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਨਾਲ ਸੇਵਾ ਕਰਿਆ ਕਰਨੀ। ਇੱਕ ਦਿਨ ਸਤਿਗੁਰੂ ਜੀ ਸਹਿਜ ਸੁਭਾਅ ਜਿਹੜੇ ਸੀ ਤੁਰਦੇ ਫਿਰਦੇ ਘੋੜਿਆਂ ਦੇ ਤਬੇਲੇ 'ਚ ਪਹੁੰਚ ਗਏ। ਜਦੋਂ ਦੇਖਿਆ ਜਾ ਕੇ ਕਹਿਣ ਲੱਗੇ, ਬੜੀ ਸਫਾਈ ਹੋਈ ਅੱਜ ਤਾਂ ਭਾਈ ਸਾਡੇ ਨੀਲੇ ਦੀ ਬੜੀ ਜਿਹੜੀ ਸੇਵਾ ਕੀਤੀ ਹੋਈ ਹੈ, ਕਿਹਨੇ ਕੀਤੀ ਹੈ? ਕਿ ਸੰਗਤ ਕਿੱਥੋਂ ਆਈ ਹੈ ਜਿਹਨੇ ਕਹਿੰਦੇ ਇੰਨੀ ਸਫਾਈ ਕੀਤੀ ਹੋਈ ਹੈ, ਸਾਡੇ ਨੀਲੇ ਘੋੜੇ ਦੀ ਵੀ ਜਿਹੜੀ ਇਹ ਬੜੀ ਸੇਵਾ ਕੀਤੀ ਹੈ। ਉਹ ਸਿੱਖ ਕਹਿਣ ਲੱਗਾ, ਸਤਿਗੁਰੂ ਜੀ ਕੋਈ ਬਾਹਰੋਂ ਦੂਰੋਂ ਨਹੀਂ ਗਾ, ਆਹ ਬੱਚਾ ਕੋਲ ਹੀ ਖੜ੍ਹਾ ਹੈ। ਇਹ ਬੱਚਾ ਕਹਿੰਦੇ ਬੜੇ ਰੀਝ ਨਾਲ ਸੇਵਾ ਕਰਦਾ ਹੈ, ਨੀਲੇ ਘੋੜੇ ਨੂੰ ਨਵਾਉਂਦਾ ਹੈ, ਉਹਦੀ ਸੇਵਾ ਕਰਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਤੇਰਾ ਕੀ ਨਾਂ ਹੈ, ਕਾਕਾ ਤੇਰਾ ਕੀ ਨਾਂ ਹੈ? ਕਹਿਣ ਲੱਗਾ ਜੀ ਮੇਰਾ ਨਾਂ ਜਵਾਹਰ ਸਿੰਘ ਹੈ। ਸਤਿਗੁਰੂ ਜੀ ਕਹਿੰਦੇ ਰਤਨ ਜਵਾਹਰ ਆ? ਕਹਿੰਦਾ ਨਹੀਂ ਜੀ, ਮੇਰਾ ਨਾਂ ਜਿਹੜਾ ਉਹ ਭਾਈ ਜਵਾਹਰ ਸਿੰਘ ਹੈ। ਸਤਿਗੁਰੂ ਜੀ ਕਹਿੰਦੇ ਇਸ ਬੱਚੇ ਵੱਲ ਬੜਾ ਗੌਰ ਨਾਲ ਤੱਕਿਆ, ਸਿਰ ਤੋਂ ਲੈ ਕੇ ਪੈਰਾਂ ਤੱਕ। ਸਤਿਗੁਰੂ ਜੀ ਉੱਥੇ ਹੀ ਚੌਂਕੜਾ ਮਾਰ ਕੇ ਬੈਠ ਗਏ ਹਨ। ਸਤਿਗੁਰੂ ਜੀ ਨੇ ਜਿਹੜਾ ਸੀ ਤੀਰ ਕੱਢਿਆ ਅਤੇ ਤੀਰ ਦੀ ਨੋਕ ਦੇ ਨਾਲ ਬੱਚੇ ਦੇ ਮੱਥੇ 'ਤੇ ਜਿਹੜਾ ਸੀ ਨਾਇਆ ਪਾਇਆ, ਨੌ ਪਾਇਆ। ਮਾਤਾ ਪਿਤਾ ਸਮਝ ਗਏ ਕਿ ਜੋ ਭਾਈ ਸ਼ਾਮੂ ਜੀ ਨੇ ਕਿਹਾ ਸੀ, ਸਤਿਗੁਰੂ ਜੀ ਨੇ ਸਾਨੂੰ ਕਹਿ ਤਾ ਕਿ ਇਹਦੀ ਉਮਰ 9 ਸਾਲ ਹੀ ਹੈ।
ਗੁਰੂ ਪਿਆਰਿਓ, ਜਿਉਂ ਹੀ ਸਤਿਗੁਰੂ ਜੀ ਨੇ ਨਾਇਆ ਪਾਇਆ ਤੇ ਨਾਲ ਸਤਿਗੁਰੂ ਜੀ ਨੇ ਇੱਕ ਜ਼ੀਰੋ ਪਾ ਦਿੱਤੀ, ਨਾਇਆ ਤੋਂ 90 ਬਣਾ ਦਿੱਤਾ। ਤੇ ਬਣਾ ਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਬੱਚੇ ਦੀ ਉਮਰ ਜਿਹੜੀ ਸੀ 9 ਸਾਲ ਸੀ, ਪਰ ਇਹਨੇ ਸਾਡੇ ਨੀਲੇ ਦੀ ਸੇਵਾ ਕੀਤੀ ਹੈ। ਹੁਣ 9 ਨਹੀਂ, ਕਹਿੰਦੇ 90 ਸਾਲ ਦੀ ਉਮਰ ਜਿਹੜੀ ਇਹ ਗੁਜ਼ਾਰ ਕੇ ਜਿਹੜਾ ਇਹ ਸੰਸਾਰ ਤੋਂ ਜਾਊਗਾ, ਇਹਦੀ 90 ਸਾਲ ਦੀ ਉਮਰ ਹੋਊਗੀ। ਗੁਰੂ ਪਿਆਰਿਓ, ਜਿਹੜੀ ਸੇਵਾ ਕਰਦੇ ਨੇ ਨਾ, ਉਹ ਸੇਵਾ ਉਹਨਾਂ ਦੀ ਨਿਫਲੀ ਨਹੀਂ ਜਾਂਦੀ, ਕਦੇ ਵਿਫਲੀ ਨਹੀਂ ਜਾਂਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਇਹਨੇ ਚਿੱਤ ਲਾ ਕੇ ਸੇਵਾ ਕੀਤੀ ਤੇ ਸਤਿਗੁਰੂ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਕਰਕੇ ਜਦੋਂ ਅਸੀਂ ਸੇਵਾ ਕਰਨੀ ਆ, ਮਨ ਲਾ ਕੇ, ਚਿੱਤ ਲਾ ਕੇ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।